ਕਾਰਨ ਇਹ ਹੈ ਵੀ ਸਰਕਾਰ ਕਦੇ ਸਾਡੀਆਂ ਜ਼ਮੀਨਾਂ ਦੇ ਮਗਰ ਪੈ ਜਾਂਦੀ ਹੈ। ਪਿੱਛੇ ਜੇ ਭਗਵੰਤ ਮਾਨ ਕਹਿੰਦਾ ਵੀ ਤੁਹਾਡੀਆਂ ਪਹੀਆਂ ਜਿਹੜੀਆਂ ਨੇ ਪਿੰਡ ਦੀਆਂ, ਜਿਹੜੇ ਸ਼ਾਮਲਾਟਾਂ ਨੇ, ਜਿਹੜੇ ਰਾਹ ਆ, ਉਹ ਵੀ ਵੇਚਣੇ ਆ। ਹੁਣ ਗੱਲ ਕੀ ਆ ਵੀ ਹੁਣ ਨੈਚੁਰਲ ਖਿੱਤਾ ਤੇ ਪੰਜਾਬ 'ਚ ਬਚਿਆ ਨਹੀਂ। ਹੁਣ ਜਿਹੜੇ ਚੌਂਕ ਆ, ਉਹ ਵੀ ਆ ਜਿਹੜਾ ਸਾਲ ਕੁ ਸਰਕਾਰ ਦਾ ਢਾਈ ਟੋਟਕੂਆਂ ਦਾ ਰਹਿ ਗਿਆ ਆ, ਇਹ ਚਾਹੁੰਦੇ ਨੇ ਵੀ ਉਹ ਵੀ ਅਸੀਂ ਸਾਈਨ ਸੂਨ ਕਰਕੇ ਗਲਤ ਕਾਗਜ਼ਾਂ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਨੂੰ ਜਾਂਦੇ ਜਾਂਦੇ ਜਿਹੜਾ ਆ ਉਹ ਸਾਂਭ ਦਈਏ। ਇਹ ਉਹਦੀ ਨਿਸ਼ਾਨੀ ਆ। ਔਰ ਆ ਹੀਰੋ ਸਾਈਕਲ ਨੂੰ ਮੇਨਟੇਨ ਕਰਨ ਦੇ ਕਾਗਜ਼ ਬਣਾਏ ਹੋਣੇ ਆ। ਹਜੇ MOU ਕੀ ਕੀਤਾ ਆ, ਸਾਨੂੰ ਵਿਖਾਉਂਦੇ ਨਹੀਂ ਪਏ, ਪਰ ਮੇਨਟੇਨ ਕਰਨ ਨੂੰ ਜਿਨ੍ਹਾਂ ਨੂੰ ਕਾਗਜ਼ ਦਿੱਤੇ, ਉਹ ਜਿਸ ਬੁੱਤ ਨੂੰ ਮੇਨਟੇਨ ਕਰਨਾ ਆ, ਉਹ ਲਾ ਕੇ ਰਾਜੀ ਨਹੀਂ। ਜਿਹੜੇ ਟੈਂਕ ਨੂੰ ਇੱਥੇ ਲਾ ਕੇ ਮੇਨਟੇਨ ਕਰਨਾ, ਉਹ ਰੱਖ ਕੇ ਰਾਜੀ ਨਹੀਂ। ਉਹ ਟੈਂਕ ਦੀ ਜਗ੍ਹਾ ਇਹਨਾਂ ਨੇ ਆਪਣਾ ਸਾਈਕਲ ਮਗਰ ਰੱਖ ਲਿਆ। ਪੰਜਾਬੀ ਲਿਖ ਕੇ ਰਾਜੀ ਨਹੀਂ। ਚੌਂਕ ਦਾ ਨਾਂ ਆ ਭਾਰਤ ਨਗਰ ਚੌਂਕ, ਉਹ ਵੀ ਨਹੀਂ ਲਿਖਿਆ। ਉਹ ਇਹ ਸ਼ਹਿਰ ਇਹਨਾਂ ਦਾ ਡਰਾਇੰਗ ਰੂਮ ਥੋੜੀ ਹੈ। ਕਦੇ ਆਪਣੇ ਬਜ਼ੁਰਗਾਂ ਦਾ ਬੁੱਤ ਰੱਖ ਬਾਗ 'ਚ ਲਾ ਲੈਂਦੇ ਆ, ਕਦੇ ਜਿਹੜੀ ਆਪਣੀ ਕੰਮਕਾਜੀ ਆ ਜਿਹੜਾ ਸਾਈਕਲ ਵੇਚਦੇ ਨੇ ਉਹ ਰੱਖ ਲੈਂਦੇ ਨੇ। ਇਹ ਉਹ ਹੀਰੋ ਵਾਲੇ ਆ ਜਿਹੜੇ ਸਾਡੀਆਂ ਸੜਕਾਂ ਤੇ ਗੰਦਾ ਪਾਣੀ ਰੋੜਦੇ ਨੇ, ਕ੍ਰੋਮੀਅਮ ਨਿਕਲ ਵਾਲਾ, ਔਰ ਇਹਨਾਂ ਨੂੰ NHAI notice ਕੱਢਦੀ ਹੈ। ਹੁਣ ਉਸੇ NHAI ਨਾਲ ਪਤਾ ਨਹੀਂ ਕਿਹੜੀ ਹੁਣ ਸਾਂਝੇਦਾਰੀ ਹੈ ਵੀ NHAI ਨੇ ਇਹਨਾਂ ਨੂੰ ਆ ਚੌਂਕ ਹੀ ਦੇ ਦਿੱਤਾ। ਇਹ ਬਹੁਤ ਵੱਡਾ ਗੈਰ ਕਾਨੂੰਨੀ ਜਿਹੜਾ ਇੱਕ ਨੈਕਸਸ ਚੱਲਦਾ ਆ, ਜਿਹਦੇ ਵਿੱਚ ਸਾਡੇ ਸ਼ਹਿਰ ਦਾ DC, ਹੁਣ DC ਕਾਹਦਾ DC ਰਹਿ ਗਿਆ? ਇਹ ਇੱਕ ਗਲੋਰੀਫਾਈਡ ਕਲਰਕ ਦੇ ਆ। ਇਹ ਫਾਈਲਾਂ ਕੁਝ ਪੈਸੇ ਲੈ ਕੇ, ਜਿਵੇਂ ਤੁਸੀਂ ਫਾਈਲ ਸਾਈਨ ਕਰਾ ਲੈਂਦੇ ਹੋ, ਆ ਵੀ ਸਾਈਨ ਇਦਾਂ ਹੀ ਹੋਈ ਹੋਣੀ ਹੈ। ਔਰ DC ਜਿਹਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਚੌਂਕਾਂ ਨੂੰ ਸਹੀ ਤਰੀਕੇ ਨਾਲ ਰੱਖਣ ਦੀ, ਇਹ ਇੱਕ ਜਗ੍ਹਾ ਨਹੀਂ ਹੋਇਆ। ਰੱਖ ਬਾਗ ਦੇ ਵਿੱਚ ਸਾਡਾ ਇੱਕ ਵਾਰ ਮੈਮੋਰੀਅਲ ਆ, ਉਹਦੇ ਤੇ ਪੰਛੀ ਸੇਵਾ ਸਮਿਤੀ ਵਾਲੇ ਕਬਜ਼ਾ ਕਰੀ ਬੈਠੇ ਆ। ਅਸੀਂ ਉਹ ਕਬਜ਼ਾ NGT ਜਾ ਕੇ ਛਡਾ ਲਿਆ, ਅੱਜ ਉਹ ਫੇਰ ਬੈਠੇ ਆ। ਉਸ ਮੈਮੋਰੀਅਲ ਦਾ ਇਹ ਹਾਲ ਆ ਬਈ ਉੱਥੇ ਇੰਨਾ ਕੁ ਗੰਦ ਆ, ਉੱਥੇ ਬੋਰੀਆਂ ਦੇ ਵਿੱਚ ਉਹਦੇ ਅਨਾਜ ਸੁੱਟਦੇ ਆ, ਇਹ ਕਬੂਤਰਾਂ ਨੂੰ ਪਾਉਣਾ, ਸਿਰਫ ਆਪਣਾ ਕਬਜ਼ਾ ਬਰਕਰਾਰ ਰੱਖਣ ਦੇ ਲਈ। ਦੋ ਚਾਰ ਬੰਦੇ ਉਧਰ ਅੰਦਰ ਰਹਿੰਦੇ ਵੀ ਆ, ਗੰਦ ਪਾਇਆ ਹੋਇਆ, 2000 ਉਹਦੇ ਅੰਦਰ ਚੂਹਾ ਆ। ਇਹ ਸਾਡੇ ਮੈਮੋਰੀਅਲ ਦਾ ਹਾਲ ਹੈ, ਇਹਦਾ ਕੇਅਰ ਟੇਕਰ DC ਹੈ।
ਅੱਛਾ ਸਰ, ਕੀ ਲੱਗਦਾ ਤੁਹਾਨੂੰ ਜਿਵੇਂ ਹੀਰੋ ਸਾਈਕਲ ਦਾ ਇੱਥੇ ਲਗਾਇਆ ਗਿਆ, ਹਾਲਾਂਕਿ ਤੁਸੀਂ ਬੁੱਤ ਦੀ ਤੁਹਾਡੇ ਵੱਲੋਂ ਮੰਗ ਕੀਤੀ ਗਈ ਹੈ, ਤੇ ਹੋਰ ਕਿੰਨਾ ਕਿੰਨਾ ਗੱਲਬਾਤ ਹੋਈ ਹੈ ਤੁਹਾਡੀ ਕਿ ਇਹ ਦੁਬਾਰਾ ਇੱਥੇ ਬੁੱਤ ਲਗਾਇਆ ਜਾਵੇ ਪ੍ਰਸ਼ਾਸਨ ਨਾਲ?
ਅਸੀਂ ਦੇਖੋ, ਵੈਸੇ ਤੇ ਇਹਨਾਂ ਗੱਲਾਂ ਦੀ ਮੰਗ ਨਹੀਂ ਹੁੰਦੀ, ਜਾਂ ਤੇ ਹੱਕ ਹੁੰਦੇ ਆ ਜਾਂ ਜੰਗ ਹੁੰਦੀ ਆ। ਇਹ ਤੇ ਹੁਣ ਬਹੁਤ ਹੀ ਹਾਸੋਹੀਣੀ ਗੱਲ ਹੋ ਗਈ ਵੀ ਸਾਨੂੰ ਦੱਸਣਾ ਪਵੇ ਸਾਡਾ ਸ਼ਹੀਦ ਆ, ਸਾਨੂੰ ਦੱਸਣਾ ਪਵੇ ਵੀ ਆਹ ਬਾਰਡਰ ਤੇ ਇਸ ਬੰਦੇ ਨੇ ਕੁਰਬਾਨੀ ਕੀਤੀ ਆ 65 ਦੀ ਜੰਗ ਦੇ ਵਿੱਚ। ਹੁਣ DC ਇਸ ਚੀਜ਼ ਨੂੰ ਜਾਣਨਾ ਨਹੀਂ ਚਾਹੁੰਦਾ, ਉਹਨੂੰ ਲਿਖ ਕੇ ਦੇ ਦਿੱਤਾ। ਭਾਰਤ ਨਗਰ ਜਿਹੜੀ ਸ਼ਾਪਕੀਪਰ ਐਸੋਸੀਏਸ਼ਨ ਆ, ਇਹਨਾਂ ਨੇ ਸਾਲ ਪਹਿਲਾਂ ਇਹਨਾਂ ਨੇ ਵੀ ਪੱਤਰਾਂ ਤੇ ਇੱਕ ਚਿੱਠੀ ਪੱਤਰ ਕੀਤਾ, ਅਸੀਂ ਜਾ ਕੇ ਮਿਲੇ ਆ, ਫਿਰ ਇਹਨਾਂ ਦਾ ਫੈਸਲਾ ਵੀ ਹੋ ਜਾਂਦਾ। ਇਹਨਾਂ ਨੂੰ ਵੀ ਲੱਗਦਾ ਵੀ ਚਲੋ ਅਫਸਰ ਬਹੁਤ ਸਾਰੇ ਸਹਿਮਤ ਸੀ ਵੀ ਇੱਥੇ ਜਿਹੜਾ ਆ ਲਾਸਟ ਮੋਮੈਂਟ ਤੱਕ ਇਹ ਗੱਲ ਸੀ ਵੀ ਇੱਥੇ ਬੁੱਤ ਲੱਗੂਗਾ, ਇੱਥੇ ਟੈਂਕ ਆਊਗਾ। ਪਰ ਮੁੜ ਕੇ ਪਤਾ ਨਹੀਂ ਆ ਸੰਜੀਵ ਅਰੋੜਾ ਨਵਾਂ ਨਵਾਂ ਜਿੱਤਿਆ, ਮੁੱਖ ਮੰਤਰੀ ਬਣਿਆ, ਇਹਨਾਂ ਸਾਰਿਆਂ ਨੂੰ ਲੱਗਦਾ ਵੀ ਸਰਕਾਰ ਘਰ ਦੀ ਹੈ। ਹੁਣ ਆਹ ਸਾਲ ਦੇ ਵਿੱਚ ਸਰਕਾਰ ਸਾਲ ਦੀ ਹੈ, ਕਬਜ਼ਾ ਇੱਥੇ ਪੱਕਾ ਆ। ਇਹਨਾਂ ਨੂੰ ਲੱਗਦਾ ਵੀ ਜਿਵੇਂ ਆਹ ਜਿਹੜੇ ਆ ਸਾਡੇ ਐਮਐਲਏ ਆ ਨਾ, ਇਹਨਾਂ ਦੇ ਟਵਿੱਟਰ ਅਕਾਊਂਟ ਹਿੰਦੀ 'ਚ ਚੱਲਦੇ ਆ, ਕੋਈ ਹੋਰ ਹੀ ਪੂਰਬੀਆ ਚਲਾਈ ਜਾਂਦਾ। ਇਹਨਾਂ ਨੂੰ ਲੱਗਦਾ ਵੀ ਪੰਜਾਬੀ ਵੀ ਸਾਡੇ ਵਰਗੇ ਆ, ਕਬਜ਼ਾ ਹੋ ਲੈਣ ਦੇਣਗੇ। ਵੀ ਤੁਹਾਡੇ ਟਵਿੱਟਰ ਅਕਾਊਂਟ ਤੁਸੀਂ ਨਹੀਂ ਛਡਾ ਸਕਦੇ, ਤੁਹਾਡੀ ਮਜਬੂਰੀ ਹੈ, ਪਰ ਇਹ ਚੌਂਕ ਸਾਡੇ ਨੇ। ਅਸੀਂ ਪੰਜਾਂ ਦਰਿਆਵਾਂ ਦੇ ਮਾਲਕ, ਇਸ ਧਰਤੀ ਦੇ ਮਾਲਕ ਆ, ਅਸੀਂ ਆਪੇ ਹੀ ਇਹ ਸਾਰਾ ਕੁਝ ਕਰ ਲਾਂਗੇ ਹੁਣ।
ਅੱਛਾ, ਹੁਣ ਗੱਲਬਾਤ ਕੀ ਹੋਈ ਆ ਵੀ ਉਹ ਲਗਾਇਆ ਜਾਏਗਾ ਬੁੱਤ ਦੁਬਾਰਾ?
ਗੱਲਬਾਤ ਕੋਈ ਵੀ ਨਹੀਂ ਹੋਈ। ਉਹ ਕਹਿੰਦੇ ਸਾਨੂੰ ਸਾਈਕਲ ਚਾਹੀਦਾ, ਅਸੀਂ ਕਹਿੰਦੇ ਟੈਂਕ ਚਾਹੀਦਾ। ਅਸੀਂ ਲਿਖ ਕੇ ਦੇਤਾ। ਅਸੀਂ ਇਹਨਾਂ ਸਾਰਿਆਂ ਨੂੰ ਕੰਟੈਂਪਟ ਨੋਟਿਸ ਕੱਢੇ ਆ। ਅਸੀਂ ਜਿਹੜਾ ਭਾਸ਼ਾ ਵਿਭਾਗ ਆ, ਉਹਨਾਂ ਨੂੰ ਅੱਜ ਨੋਟਿਸ ਕੱਢ ਰਹੇ ਆ। ਜਿਹੜੀ ਕਾਨੂੰਨੀ ਕਾਰਵਾਈ ਉਹ ਕਰ ਰਹੇ ਹੋ ਇੱਕ ਪਾਸੇ ਆ, ਪਰ ਅਸੀਂ ਇਹਨਾਂ ਨੂੰ ਸਿੱਧਾ ਪੱਧਰਾ ਕਹਿਤਾ ਵੀ ਦੀਵਾਲੀ ਤੱਕਰ ਇਹ ਫੈਸਲਾ ਕਰਕੇ ਇੱਥੇ ਟੈਂਕ ਬੁੱਤ ਲਾਓ, ਭਾਰਤ ਨਗਰ ਚੌਂਕ ਨਾਮ ਲਿਖੋ, ਪੰਜਾਬੀ ਦੇ ਵਿੱਚ ਲਿਖੋ, ਬਣਦੀ ਰਿਸਪੈਕਟ, ਬਣਦੀ ਇੱਜ਼ਤ ਆਪਣੇ ਆਪ ਦੇ ਦਿਓ। ਤੁਸੀਂ ਨਹੀਂ ਦਿੰਦੇ, ਦੀਵਾਲੀ ਤੋਂ ਬਾਅਦ ਹਫ਼ਤੇ ਦੇ ਵਿੱਚ ਵਿੱਚ ਅਸੀਂ ਇੱਕ ਵੱਡੀ ਕਾਲ ਪੰਜਾਬ ਦੇ ਲਈ ਇੱਥੇ ਹੀ ਇੱਕ ਵੱਡੀ ਰੈਲੀ ਤੇ ਕਾਨਫਰੰਸ ਕਰਨ ਦੀ ਜਿਹੜੀ ਉਹ ਦੇਣ ਜਾ ਰਹੇ ਹਾਂ।
ਅੱਛਾ, ਕਿਹੜੀ ਕਿਹੜੀ, ਬਾਈ ਚਾਂਸ ਜੇ ਗੱਲਬਾਤ ਨਹੀਂ ਹੁੰਦੀ, ਕਿਹੜੀ ਕਿਹੜੀ ਜਥੇਬੰਦੀ ਚ ਸ਼ਾਮਲ ਹੋਊਗੀ ਤੁਹਾਡੇ?
ਦੇਖੋ ਜੀ, ਜਿਹੜਾ ਹਰ ਪੰਜਾਬੀ ਇੱਥੇ ਆਊਗਾ ਜੀ। ਇਹ ਤਾਂ ਗੱਲ ਇਹ ਆ ਵੀ ਜਿਹੜੇ ਹੁਣ ਦੂਜੇ ਸ਼ਹਿਰ ਵਾਲੇ, ਉਹਨਾਂ ਨੂੰ ਪਤਾ ਨਹੀਂ, ਅਗਲੇ 30 40 ਦਿਨਾਂ ਦੇ ਤੱਕ ਅਸੀਂ ਇਹ ਗੱਲ ਉਹਨਾਂ ਤੱਕ ਲੈ ਕੇ ਜਾਵਾਂਗੇ। ਅੱਜ ਵੀ ਅਸੀਂ ਸ਼ਹੀਦ ਦੇ ਪਿੰਡ ਦੀ ਮਿੱਟੀ, ਉਹਦੀ ਰੂਹ ਨੂੰ ਸ਼ਰਧਾਂਜਲੀ ਦੇਣ ਲਈ ਇਸ ਚੌਂਕ 'ਚ ਪਾਈ ਆ। ਇੱਥੋਂ ਅਸੀਂ ਪਿੱਛੇ ਮੁੜਨ ਵਾਲੇ ਨਹੀਂ, ਸਾਰੇ ਪੰਜਾਬ 'ਚ ਗੱਲ ਲੈ ਕੇ ਜਾਵਾਂਗੇ। ਹਰ ਜਥੇਬੰਦੀ ਮਾਣ ਮਹਿਸੂਸ ਕਰੂਗੀ ਇਹਦਾ ਹਿੱਸਾ ਬਣ ਕੇ ਤੇ ਸਾਰੇ ਆਉਣ। ਇਹ ਲੜਾਈ ਕਿਸੇ ਜਥੇਬੰਦੀ ਦੀ ਨਹੀਂ, ਸ਼ੁਰੂਆਤ ਕੀਤੀ ਹੋ ਸਕਦੀ ਹੈ ਕਿਸੇ ਨੇ ਇਹ ਲੜਾਈ। ਇਹ ਲਲਕਾਰਾ ਆ, ਅੰਗਰੇਜ਼ੀ ਦੇ ਵਿੱਚ ਲੱਲਾ ਪਾਇਆ ਨਾ ਇਹਨਾਂ ਨੇ ਜਾਣ ਕੇ ਪੰਜਾਬੀ ਵਾਲਾ ਬੋਰਡ ਦਿਖਾਉਣ ਲਈ ਇੱਕ ਲੱਲਾ, ਇਹ ਲਲਕਾਰਿਆ ਆ। ਉਹ ਜਦੋਂ ਪੰਜਾਬੀਆਂ ਨੂੰ ਕੋਈ ਲਲਕਾਰੇ, ਉਹ ਤੇ ਇੱਥੇ ਅਕਬਰ ਉਹਨੇ ਅਲੈਗਜ਼ੈਂਡਰਾ ਜਿਹੜਾ ਆ, ਉਹਨੇ ਵੀ ਲਲਕਾਰਿਆ ਸੀ, ਉਦੋਂ ਵੀ ਜਵਾਬ ਦਿੱਤਾ ਸੀ। ਕਿਸੇ ਵੀ ਲੜਾਈ ਦੇ ਵਿੱਚ ਜਦੋਂ ਕੋਈ ਲਲਕਾਰਦਾ ਆ, ਇੱਥੇ ਪੰਜਾਬ ਦੇ ਲੋਕ ਆਪ ਆਉਣਗੇ। ਇਹ ਲੈ ਜਾਣ ਤੇ ਠੀਕ ਆ, ਨਹੀਂ ਤੇ ਸਾਨੂੰ ਆ ਸਾਈਕਲ ਵੀ ਪੁੱਟਣੇ ਆਉਂਦੇ ਆ ਤੇ ਸਰਕਾਰ ਵੀ ਪੁੱਟਣੀ ਆਉਂਦੀ ਆ। ਧੰਨਵਾਦ।
ਦੇਖੋ ਜੀ, ਇਹ ਭਾਰਤ ਨਗਰ ਚੌਂਕ ਪੁਰਾਣੇ ਸਮੇਂ ਤੋਂ ਜਿਨ੍ਹਾਂ ਨੇ ਦੇਖਿਆ, ਵੈਸੇ ਆਹ ਜਿਹੜੀ ਹੋਣ ਵਾਲੀ ਪੀੜ੍ਹੀ ਇਹਨਾਂ ਨੂੰ ਤਾਂ ਘੱਟ ਪਤਾ ਜੇ। ਜਦੋਂ ਅਸੀਂ ਆਉਂਦੇ ਸੀ ਇੱਥੇ ਤੇ ਇੱਥੇ ਇੱਕ ਟੈਂਕ ਹੁੰਦਾ ਸੀ, ਇੱਕ ਸਾਡੇ ਫੌਜੀ ਨੌਜਵਾਨ ਦੀ ਇੱਥੇ ਫੋਟੋ ਲੱਗੀ ਸੀਗੀ, ਨਾਲ ਬੁੱਤ ਬਣਿਆ ਸੀ, ਸ਼ਹੀਦ ਭੁਪਿੰਦਰ ਸਿੰਘ ਮੇਜਰ, ਜਿਹੜੇ ਜੰਗਾਂ ਲੜੀਆਂ ਜਿਨ੍ਹਾਂ ਨੇ, ਜਿਨ੍ਹਾਂ ਦੀ ਸਾਡੀ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡੀ ਕੁਰਬਾਨੀ ਆ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇਤਿਹਾਸ ਆ ਇੱਕ ਸਾਡੇ ਪੰਜਾਬ ਦਾ, ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨੂੰ ਪਤਾ ਲੱਗੇ ਵੀ ਸਾਡੇ ਲਈ ਕੁਰਬਾਨੀਆਂ ਕਿਹਨਾਂ ਨੇ ਕੀਤੀਆਂ ਸੀ। ਇਹ ਜਿਹੜਾ ਇਤਿਹਾਸ ਆ ਸਾਡਾ, ਇਹਨੂੰ ਮਿਟਾਇਆ ਜਾ ਰਿਹਾ। ਜਦੋਂ ਜੇ ਤੁਸੀਂ ਇਹ ਅੱਜ ਚੌਂਕ ਬਣਾਉਣਾ ਹੀ ਆ ਸਰਕਾਰ ਨੇ, ਤਾਂ ਜਿਹੜਾ ਪੁਰਾਣਾ ਟੈਂਕ ਤੇ ਸਰਦਾਰ ਭੁਪਿੰਦਰ ਸਿੰਘ ਜੀ, ਮੇਜਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਦਾ ਬੁੱਤ ਸੀ ਪਹਿਲਾਂ ਇੱਥੇ, ਉਹਨਾਂ ਦਾ ਬੁੱਤ ਇੱਥੇ ਲਾਇਆ ਜਾਣਾ ਚਾਹੀਦਾ। ਅਸੀਂ ਪੀਏਸੀ ਕਮੇਟੀ ਨਾਲ ਸਾਡੇ ਬੈਂਸ ਸਾਹਿਬ ਖੜੇ ਨੇ, ਨਾਲ ਉਹਨਾਂ ਦੇ ਮੈਂਬਰ ਖੜੇ ਨੇ। ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਵੀ ਅਸੀਂ ਇਹਦੇ ਤੇ ਇੱਕ ਲੜਾਈ ਵਿੱਢਾਂਗੇ ਜੇ ਸਰਕਾਰ ਨੇ ਗੱਲ ਨਾ ਮੰਨੀ ਤੇ, ਕਿਉਂਕਿ ਅਸੀਂ ਆਪਣਾ ਵਿਰਸਾ ਖਰਾਬ ਨਹੀਂ ਹੋਣ ਦੇਣਾ, ਅਸੀਂ ਆਪਣੀਆਂ ਯਾਦਾਂ ਖਰਾਬ ਨਹੀਂ ਹੋਣ ਦੇਣੀਆਂ। ਕੱਲ ਸਾਡੇ ਬੱਚਿਆਂ ਨੂੰ ਕੀ ਪਤਾ ਲੱਗੂ ਵੀ ਸਾਡੇ ਲਈ ਲੜਿਆ ਕੌਣ ਸੀ? ਇਹ ਤੇ ਕੱਲ ਨੂੰ ਹੋਰ ਹੀ ਛਾਂਗੂ ਮਾਂਗੂ ਕੱਢੀ ਫਿਰਨਗੇ ਵੀ ਆਹ ਲੜੇ ਸੀਗੇ। ਅਸੀਂ ਉਹ ਨਹੀਂ ਦਿਖਾਉਣੇ। ਜੋ ਸਾਡੇ ਰੀਅਲ ਹੀਰੋ ਨੇ, ਜਿਨ੍ਹਾਂ ਨੇ ਸਾਡਾ ਪੰਜਾਬ, ਸਾਡਾ ਦੇਸ਼ ਆਜ਼ਾਦ ਕਰਾਇਆ, ਅਸੀਂ ਉਹਨਾਂ ਦੇ ਹੀ ਬੁੱਤ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਾਂਗੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇੱਥੇ ਬੁੱਤ ਲਵਾਇਆ ਜਾਵੇ ਤੇ ਨਾਲ ਟੈਂਕ ਖੜਾ ਜਾਵੇ।
ਅੱਛਾ, ਕੀ ਲੱਗਦਾ ਕਿ ਇਹ ਸਾਈਕਲ ਦੀ ਫੋਟੋ ਲੱਗੀ ਆ, ਕੀ ਕੀ ਲੱਗਦਾ ਕਿ ਤੁਹਾਨੂੰ ਵੀ ਹੋਰ ਵੀ ਚੀਜ਼ ਲੱਗ ਸਕਦੀ ਸੀ ਜਾਂ ਬੁੱਤ ਲੱਗਿਆ ਜਾ ਸਕਦਾ ਸੀ?
ਕੁੱਲ ਮਿਲਾ ਕੇ ਮੰਨ ਕੇ ਚੱਲੋ ਜੀ, ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਵਾ। ਹੌਲੀ ਹੌਲੀ ਕਾਬਜ਼ ਹੁੰਦੇ ਜਾ ਰਹੇ ਨੇ ਹਰੇਕ ਚੀਜ਼ ਤੇ। ਸਾਡੀਆਂ ਜ਼ਮੀਨਾਂ ਤੋਂ ਲੈ ਕੇ ਸਾਡੇ ਹਰ ਅਦਾਰਿਆਂ ਦੇ ਉੱਪਰ ਜਿਹੜਾ ਕਾਰਪੋਰੇਟ ਦਾ ਕਬਜ਼ਾ ਹੋ ਰਿਹਾ। ਸਾਡੇ ਇੱਥੋਂ ਤੱਕ ਕਿ ਆੜੇ ਚੌਂਕ ਆ, ਸਾਡੀਆਂ ਕਚਹਿਰੀਆਂ ਨੇ, ਇਹਨਾਂ ਤੇ ਵੀ ਕਾਰਪੋਰੇਟ ਦਾ ਹੀ ਕਬਜ਼ਾ ਸੀ।
ਅੱਛਾ, ਕੋਈ ਲੋਕਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਵੀ ਇਹ ਬੁੱਤ ਨੂੰ ਲਗਾਇਆ ਜਾਵੇ ਦੁਬਾਰਾ? ਕਿਉਂਕਿ ਪਹਿਲਾਂ ਇੱਥੇ ਸੀਗਾ, ਫਿਰ ਅੱਗੇ ਥੋੜਾ ਕਰਤਾ ਸੀ, ਕਾਲਜ ਦੇ ਕੋਲ ਚਲੇ ਗਿਆ ਸੀਗਾ ਤੇ ਉੱਥੇ ਵੀ ਚੱਕ ਦਿੱਤਾ, ਤੇ ਹੁਣ ਇਸ ਟਾਈਮ ਸਾਈਕਲ ਦੀ ਇੱਥੇ ਫੋਟੋ ਲਗਾਈ, ਮਤਲਬ ਫੋਟੋ ਲਗਾਈ ਗਈ ਉਹਦੀ।
ਹਾਂ, ਬੈਂਸ ਸਾਹਿਬ ਉਹਨਾਂ ਨੇ ਗੱਲਬਾਤ ਕੀਤੀ ਆ, ਇਹਨਾਂ ਦੀ ਗੱਲ ਹੋਈ ਆ ਉਹਨਾਂ ਨਾਲ, ਔਰ ਇਹ ਕਮੇਟੀ ਨੇ ਮੁੱਦਾ ਚੱਕਿਆ ਵਾ ਔਰ ਇਹਨਾਂ ਨੇ ਮੇਰਾ ਖਿਆਲ ਮੰਗ ਪੱਤਰ ਵੀ ਦਿੱਤਾ ਵਾ ਸਰਕਾਰ ਨੂੰ। ਇਹ ਕਾਫੀ ਦਿਨਾਂ ਤੋਂ ਲੜਾਈ ਲੜਦੇ ਆ ਰਹੇ ਨੇ ਇਹਦੀ। ਇਹ ਦੱਸੋ।
ਕਾਰਨ ਇਹ ਹੈ ਵੀ ਸਰਕਾਰ ਕਦੇ ਸਾਡੀਆਂ ਜ਼ਮੀਨਾਂ ਦੇ ਮਗਰ ਪੈ ਜਾਂਦੀ ਹੈ। ਪਿੱਛੇ ਜੇ ਭਗਵੰਤ ਮਾਨ ਕਹਿੰਦਾ ਵੀ ਤੁਹਾਡੀਆਂ ਪਹੀਆਂ ਜਿਹੜੀਆਂ ਨੇ ਪਿੰਡ ਦੀਆਂ, ਜਿਹੜੇ ਸ਼ਾਮਲਾਟਾਂ ਨੇ, ਜਿਹੜੇ ਰਾਹ ਆ, ਉਹ ਵੀ ਵੇਚਣੇ ਆ। ਹੁਣ ਗੱਲ ਕੀ ਆ ਵੀ ਹੁਣ ਨੈਚੁਰਲ ਖਿੱਤਾ ਤੇ ਪੰਜਾਬ 'ਚ ਬਚਿਆ ਨਹੀਂ। ਹੁਣ ਜਿਹੜੇ ਚੌਂਕ ਆ, ਉਹ ਵੀ ਆ ਜਿਹੜਾ ਸਾਲ ਕੁ ਸਰਕਾਰ ਦਾ ਢਾਈ ਟੋਟਕੂਆਂ ਦਾ ਰਹਿ ਗਿਆ ਆ, ਇਹ ਚਾਹੁੰਦੇ ਨੇ ਵੀ ਉਹ ਵੀ ਅਸੀਂ ਸਾਈਨ ਸੂਨ ਕਰਕੇ ਗਲਤ ਕਾਗਜ਼ਾਂ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਨੂੰ ਜਾਂਦੇ ਜਾਂਦੇ ਜਿਹੜਾ ਆ ਉਹ ਸਾਂਭ ਦਈਏ। ਇਹ ਉਹਦੀ ਨਿਸ਼ਾਨੀ ਆ। ਔਰ ਆ ਹੀਰੋ ਸਾਈਕਲ ਨੂੰ ਮੇਨਟੇਨ ਕਰਨ ਦੇ ਕਾਗਜ਼ ਬਣਾਏ ਹੋਣੇ ਆ। ਹਜੇ MOU ਕੀ ਕੀਤਾ ਆ ਸਾਨੂੰ ਵਿਖਾਉਂਦੇ ਨਹੀਂ ਪਏ, ਪਰ ਮੇਨਟੇਨ ਕਰਨ ਨੂੰ ਜਿਨ੍ਹਾਂ ਨੂੰ ਕਾਗਜ਼ ਦਿੱਤੇ, ਉਹ ਜਿਸ ਬੁੱਤ ਨੂੰ ਮੇਨਟੇਨ ਕਰਨਾ ਆ ਉਹ ਲਾ ਕੇ ਰਾਜੀ ਨਹੀਂ। ਜਿਹੜੇ ਟੈਂਕ ਨੂੰ ਇੱਥੇ ਲਾ ਕੇ ਮੇਨਟੇਨ ਕਰਨਾ ਉਹ ਰੱਖ ਕੇ ਰਾਜੀ ਨਹੀਂ। ਉਹ ਟੈਂਕ ਦੀ ਜਗ੍ਹਾ ਇਹਨਾਂ ਨੇ ਆਪਣਾ ਸਾਈਕਲ ਮਗਰ ਰੱਖ ਲਿਆ। ਪੰਜਾਬੀ ਲਿਖ ਕੇ ਰਾਜੀ ਨਹੀਂ। ਚੌਂਕ ਦਾ ਨਾਂ ਆ ਭਾਰਤ ਨਗਰ ਚੌਂਕ, ਉਹ ਵੀ ਨਹੀਂ ਲਿਖਿਆ। ਉਹ ਇਹ ਸ਼ਹਿਰ ਇਹਨਾਂ ਦਾ ਡਰਾਇੰਗ ਰੂਮ ਥੋੜੀ ਹੈ। ਕਦੇ ਆਪਣੇ ਬਜ਼ੁਰਗਾਂ ਦਾ ਬੁੱਤ ਰੱਖ ਬਾਗ 'ਚ ਲਾ ਲੈਂਦੇ ਆ, ਕਦੇ ਜਿਹੜੀ ਆਪਣੀ ਕੰਮਕਾਜੀ ਆ ਜਿਹੜਾ ਸਾਈਕਲ ਵੇਚਦੇ ਨੇ ਉਹ ਰੱਖ ਲੈਂਦੇ ਨੇ। ਇਹ ਉਹ ਹੀਰੋ ਵਾਲੇ ਆ ਜਿਹੜੇ ਸਾਡੀਆਂ ਸੜਕਾਂ ਤੇ ਗੰਦਾ ਪਾਣੀ ਰੋੜਦੇ ਨੇ, ਕ੍ਰੋਮੀਅਮ ਨਿਕਲ ਵਾਲਾ, ਔਰ ਇਹਨਾਂ ਨੂੰ NHAI notice ਕੱਢਦੀ ਹੈ। ਹੁਣ ਉਸੇ NHAI ਨਾਲ ਪਤਾ ਨਹੀਂ ਕਿਹੜੀ ਹੁਣ ਸਾਂਝੇਦਾਰੀ ਹੈ ਵੀ NHAI ਨੇ ਇਹਨਾਂ ਨੂੰ ਆ ਚੌਂਕ ਹੀ ਦੇ ਦਿੱਤਾ। ਇਹ ਬਹੁਤ ਵੱਡਾ ਗੈਰ ਕਾਨੂੰਨੀ ਜਿਹੜਾ ਇੱਕ ਨੈਕਸਸ ਚੱਲਦਾ ਆ, ਜਿਹਦੇ ਵਿੱਚ ਸਾਡੇ ਸ਼ਹਿਰ ਦਾ DC, ਹੁਣ DC ਕਾਹਦਾ DC ਰਹਿ ਗਿਆ? ਇਹ ਇੱਕ ਗਲੋਰੀਫਾਈਡ ਕਲਰਕ ਦੇ ਆ। ਇਹ ਫਾਈਲਾਂ ਕੁਝ ਪੈਸੇ ਲੈ ਕੇ, ਜਿਵੇਂ ਤੁਸੀਂ ਫਾਈਲ ਸਾਈਨ ਕਰਾ ਲੈਂਦੇ ਹੋ, ਆ ਵੀ ਸਾਈਨ ਇਦਾਂ ਹੀ ਹੋਈ ਹੋਣੀ ਹੈ। ਔਰ DC ਜਿਹਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਚੌਂਕਾਂ ਨੂੰ ਸਹੀ ਤਰੀਕੇ ਨਾਲ ਰੱਖਣ ਦੀ, ਇਹ ਇੱਕ ਜਗ੍ਹਾ ਨਹੀਂ ਹੋਇਆ। ਰੱਖ ਬਾਗ ਦੇ ਵਿੱਚ ਸਾਡਾ ਇੱਕ ਵਾਰ ਮੈਮੋਰੀਅਲ ਆ, ਉਹਦੇ ਤੇ ਪੰਛੀ ਸੇਵਾ ਸਮਿਤੀ ਵਾਲੇ ਕਬਜ਼ਾ ਕਰੀ ਬੈਠੇ ਆ। ਅਸੀਂ ਉਹ ਕਬਜ਼ਾ NGT ਜਾ ਕੇ ਛਡਾ ਲਿਆ, ਅੱਜ ਉਹ ਫੇਰ ਬੈਠੇ ਆ।
ਉਸ ਮੈਮੋਰੀਅਲ ਦਾ ਇਹ ਹਾਲ ਆ ਬਈ ਉੱਥੇ ਇੰਨਾ ਕੁ ਗੰਦ ਆ, ਉੱਥੇ ਬੋਰੀਆਂ ਦੇ ਵਿੱਚ ਉਹਦੇ ਅਨਾਜ ਸੁੱਟਦੇ ਆ, ਇਹ ਕਬੂਤਰਾਂ ਨੂੰ ਪਾਉਣਾ, ਸਿਰਫ ਆਪਣਾ ਕਬਜ਼ਾ ਬਰਕਰਾਰ ਰੱਖਣ ਦੇ ਲਈ। ਦੋ ਚਾਰ ਬੰਦੇ ਉੱਧਰ ਅੰਦਰ ਰਹਿੰਦੇ ਵੀ ਆ, ਗੰਦ ਪਾਇਆ ਹੋਇਆ, 2000 ਉਹਦੇ ਅੰਦਰ ਚੂਹਾ ਆ। ਇਹ ਸਾਡੇ ਮੈਮੋਰੀਅਲ ਦਾ ਹਾਲ ਹੈ, ਇਹਦਾ ਕੇਅਰ ਟੇਕਰ ਡੀਸੀ ਹੈ।
ਅੱਛਾ ਸਰ, ਕੀ ਲੱਗਦਾ ਤੁਹਾਨੂੰ ਜਿਵੇਂ ਹੀਰੋ ਸਾਈਕਲ ਦਾ ਇੱਥੇ ਲਗਾਇਆ ਗਿਆ, ਹਾਲਾਂਕਿ ਤੁਸੀਂ ਬੁੱਤ ਦੀ ਤੁਹਾਡੇ ਵੱਲੋਂ ਮੰਗ ਕੀਤੀ ਗਈ ਹੈ, ਤੇ ਹੋਰ ਕਿੰਨਾ ਕਿੰਨਾ ਗੱਲਬਾਤ ਹੋਈ ਹੈ ਤੁਹਾਡੀ ਕਿ ਇਹ ਦੁਬਾਰਾ ਇੱਥੇ ਬੁੱਤ ਲਗਾਇਆ ਜਾਵੇ ਪ੍ਰਸ਼ਾਸਨ ਨਾਲ?
ਅਸੀਂ ਦੇਖੋ, ਵੈਸੇ ਤੇ ਇਹਨਾਂ ਗੱਲਾਂ ਦੀ ਮੰਗ ਨਹੀਂ ਹੁੰਦੀ, ਜਾਂ ਤੇ ਹੱਕ ਹੁੰਦੇ ਆ ਜਾਂ ਜੰਗ ਹੁੰਦੀ ਆ। ਇਹ ਤੇ ਹੁਣ ਬਹੁਤ ਹੀ ਹਾਸੋਹੀਣੀ ਗੱਲ ਹੋ ਗਈ ਵੀ ਸਾਨੂੰ ਦੱਸਣਾ ਪਵੇ ਸਾਡਾ ਸ਼ਹੀਦ ਆ, ਸਾਨੂੰ ਦੱਸਣਾ ਪਵੇ ਵੀ ਆਹ ਬਾਰਡਰ ਤੇ ਇਸ ਬੰਦੇ ਨੇ ਕੁਰਬਾਨੀ ਕੀਤੀ ਆ 65 ਦੀ ਜੰਗ ਦੇ ਵਿੱਚ। ਹੁਣ ਡੀਸੀ ਇਸ ਚੀਜ਼ ਨੂੰ ਜਾਣਨਾ ਨਹੀਂ ਚਾਹੁੰਦਾ, ਉਹਨੂੰ ਲਿਖ ਕੇ ਦੇ ਦਿੱਤਾ। ਭਾਰਤ ਨਗਰ ਜਿਹੜੀ ਸ਼ਾਪਕੀਪਰ ਐਸੋਸੀਏਸ਼ਨ ਆ, ਇਹਨਾਂ ਨੇ ਸਾਲ ਪਹਿਲਾਂ ਇਹਨਾਂ ਨੇ ਵੀ ਪੱਤਰਾਂ ਤੇ ਇੱਕ ਚਿੱਠੀ ਪੱਤਰ ਕੀਤਾ, ਅਸੀਂ ਜਾ ਕੇ ਮਿਲੇ ਆ, ਫਿਰ ਇਹਨਾਂ ਦਾ ਫੈਸਲਾ ਵੀ ਹੋ ਜਾਂਦਾ। ਇਹਨਾਂ ਨੂੰ ਵੀ ਲੱਗਦਾ ਵੀ ਚਲੋ ਅਫਸਰ ਬਹੁਤ ਸਾਰੇ ਸਹਿਮਤ ਸੀ ਵੀ ਇੱਥੇ ਜਿਹੜਾ ਆ ਲਾਸਟ ਮੋਮੈਂਟ ਤੱਕ ਇਹ ਗੱਲ ਸੀ ਵੀ ਇੱਥੇ ਬੁੱਤ ਲੱਗੂਗਾ, ਇੱਥੇ ਟੈਂਕ ਆਊਗਾ। ਪਰ ਮੁੜ ਕੇ ਪਤਾ ਨਹੀਂ ਆ ਸੰਜੀਵ ਅਰੋੜਾ ਨਵਾਂ ਨਵਾਂ ਜਿੱਤਿਆ, ਮੁੱਖ ਮੰਤਰੀ ਬਣਿਆ, ਇਹਨਾਂ ਸਾਰਿਆਂ ਨੂੰ ਲੱਗਦਾ ਵੀ ਸਰਕਾਰ ਘਰ ਦੀ ਹੈ। ਹੁਣ ਆਹ ਸਾਲ ਦੇ ਵਿੱਚ ਸਰਕਾਰ ਸਾਲ ਦੀ ਹੈ, ਕਬਜ਼ਾ ਇੱਥੇ ਪੱਕਾ ਆ। ਇਹਨਾਂ ਨੂੰ ਲੱਗਦਾ ਵੀ ਜਿਵੇਂ ਆਹ ਜਿਹੜੇ ਆ ਸਾਡੇ ਐਮਐਲਏ ਆ ਨਾ, ਇਹਨਾਂ ਦੇ ਟਵਿੱਟਰ ਅਕਾਊਂਟ ਹਿੰਦੀ 'ਚ ਚੱਲਦੇ ਆ, ਕੋਈ ਹੋਰ ਹੀ ਪੂਰਬੀਆ ਚਲਾਈ ਜਾਂਦਾ। ਇਹਨਾਂ ਨੂੰ ਲੱਗਦਾ ਵੀ ਪੰਜਾਬੀ ਵੀ ਸਾਡੇ ਵਰਗੇ ਆ, ਕਬਜ਼ਾ ਹੋ ਲੈਣ ਦੇਣਗੇ। ਵੀ ਤੁਹਾਡੇ ਟਵਿੱਟਰ ਅਕਾਊਂਟ ਤੁਸੀਂ ਨਹੀਂ ਛਡਾ ਸਕਦੇ, ਤੁਹਾਡੀ ਮਜਬੂਰੀ ਹੈ। ਪਰ ਇਹ ਚੌਂਕ ਸਾਡੇ ਨੇ, ਅਸੀਂ ਪੰਜਾਂ ਦਰਿਆਵਾਂ ਦੇ ਮਾਲਕ, ਇਸ ਧਰਤੀ ਦੇ ਮਾਲਕ ਆ, ਅਸੀਂ ਆਪੇ ਹੀ ਇਹ ਸਾਰਾ ਕੁਝ ਕਰ ਲਾਂਗੇ ਹੁਣ।
ਅੱਛਾ, ਹੁਣ ਗੱਲਬਾਤ ਕੀ ਹੋਈ ਆ ਵੀ ਉਹ ਲਗਾਇਆ ਜਾਏਗਾ ਬੁੱਤ ਦੁਬਾਰਾ?
ਗੱਲਬਾਤ ਕੋਈ ਵੀ ਨਹੀਂ ਹੋਈ। ਉਹ ਕਹਿੰਦੇ ਸਾਨੂੰ ਸਾਈਕਲ ਚਾਹੀਦਾ, ਅਸੀਂ ਕਹਿੰਦੇ ਟੈਂਕ ਚਾਹੀਦਾ। ਅਸੀਂ ਲਿਖ ਕੇ ਦੇਤਾ, ਅਸੀਂ ਇਹਨਾਂ ਸਾਰਿਆਂ ਨੂੰ ਕੰਟੈਂਪਟ ਨੋਟਿਸ ਕੱਢੇ ਆ। ਅਸੀਂ ਜਿਹੜਾ ਭਾਸ਼ਾ ਵਿਭਾਗ ਆ ਉਹਨਾਂ ਨੂੰ ਅੱਜ ਨੋਟਿਸ ਕੱਢ ਰਹੇ ਆ। ਜਿਹੜੀ ਕਾਨੂੰਨੀ ਕਾਰਵਾਈ ਉਹ ਕਰ ਰਹੇ ਉਹ ਇੱਕ ਪਾਸੇ ਆ, ਪਰ ਅਸੀਂ ਇਹਨਾਂ ਨੂੰ ਸਿੱਧਾ ਪੱਧਰਾ ਕਹਿ ਤਾ ਵੀ ਦੀਵਾਲੀ ਤੱਕਰ ਇਹ ਫੈਸਲਾ ਕਰਕੇ ਇੱਥੇ ਟੈਂਕ ਬੁੱਤ ਲਾਓ, ਭਾਰਤ ਨਗਰ ਚੌਂਕ ਨਾਮ ਲਿਖੋ, ਪੰਜਾਬੀ ਦੇ ਵਿੱਚ ਲਿਖੋ, ਬਣਦੀ ਰਿਸਪੈਕਟ, ਬਣਦੀ ਇੱਜ਼ਤ ਆਪਣੇ ਆਪ ਦੇ ਦਿਓ। ਤੁਸੀਂ ਨਹੀਂ ਦਿੰਦੇ, ਦੀਵਾਲੀ ਤੋਂ ਬਾਅਦ ਹਫ਼ਤੇ ਦੇ ਵਿੱਚ ਵਿੱਚ ਅਸੀਂ ਇੱਕ ਵੱਡੀ ਕਾਲ ਪੰਜਾਬ ਦੇ ਲਈ ਇੱਥੇ ਹੀ ਇੱਕ ਵੱਡੀ ਰੈਲੀ ਤੇ ਕਾਨਫਰੰਸ ਕਰਨ ਦੀ ਜਿਹੜੀ ਉਹ ਦੇਣ ਜਾ ਰਹੇ ਹਾਂ।
ਅੱਛਾ, ਕਿਹੜੀ ਕਿਹੜੀ, ਬਾਈ ਚਾਂਸ ਜੇ ਗੱਲਬਾਤ ਨਹੀਂ ਹੁੰਦੀ, ਕਿਹੜੀ ਕਿਹੜੀ ਜਥੇਬੰਦੀ ਚ ਸ਼ਾਮਲ ਹੋਊਗੀ ਤੁਹਾਡੇ?
ਦੇਖੋ ਜੀ, ਜਿਹੜਾ ਹਰ ਪੰਜਾਬੀ ਇੱਥੇ ਆਊਗਾ ਜੀ। ਇਹ ਤਾਂ ਗੱਲ ਇਹ ਆ ਵੀ ਜਿਹੜੇ ਹੁਣ ਦੂਜੇ ਸ਼ਹਿਰ ਵਾਲੇ ਉਹਨਾਂ ਨੂੰ ਪਤਾ ਨਹੀਂ, ਅਗਲੇ 30-40 ਦਿਨਾਂ ਦੇ ਤੱਕ ਅਸੀਂ ਇਹ ਗੱਲ ਉਹਨਾਂ ਤੱਕ ਲੈ ਕੇ ਜਾਵਾਂਗੇ। ਅੱਜ ਵੀ ਅਸੀਂ ਸ਼ਹੀਦ ਦੇ ਪਿੰਡ ਦੀ ਮਿੱਟੀ, ਉਹਦੀ ਰੂਹ ਨੂੰ ਸ਼ਰਧਾਂਜਲੀ ਦੇਣ ਲਈ ਇਸ ਚੌਂਕ 'ਚ ਪਾਈ ਆ। ਇੱਥੋਂ ਅਸੀਂ ਪਿੱਛੇ ਮੁੜਨ ਵਾਲੇ ਨਹੀਂ, ਸਾਰੇ ਪੰਜਾਬ 'ਚ ਗੱਲ ਲੈ ਕੇ ਜਾਵਾਂਗੇ। ਹਰ ਜਥੇਬੰਦੀ ਮਾਣ ਮਹਿਸੂਸ ਕਰੂਗੀ ਇਹਦਾ ਹਿੱਸਾ ਬਣ ਕੇ, ਤੇ ਸਾਰੇ ਆਉਣ। ਇਹ ਲੜਾਈ ਕਿਸੇ ਜਥੇਬੰਦੀ ਦੀ ਨਹੀਂ, ਸ਼ੁਰੂਆਤ ਕੀਤੀ ਹੋ ਸਕਦੀ ਹੈ ਕਿਸੇ ਨੇ ਇਹ ਲੜਾਈ। ਇਹ ਲਲਕਾਰਾ ਆ, ਅੰਗਰੇਜ਼ੀ ਦੇ ਵਿੱਚ ਲੱਲਾ ਪਾਇਆ ਨਾ ਇਹਨਾਂ ਨੇ ਜਾਣ ਕੇ ਪੰਜਾਬੀ ਵਾਲਾ ਬੋਰਡ ਦਿਖਾਉਣ ਲਈ ਇੱਕ ਲੱਲਾ, ਇਹ ਲਲਕਾਰਿਆ ਆ। ਉਹ ਜਦੋਂ ਪੰਜਾਬੀਆਂ ਨੂੰ ਕੋਈ ਲਲਕਾਰੇ, ਉਹ ਤੇ ਇੱਥੇ ਅਕਬਰ ਉਹਨੇ ਅਲੈਗਜ਼ੈਂਡਰਾ ਜਿਹੜਾ ਆ ਉਹਨੇ ਵੀ ਲਲਕਾਰਿਆ ਸੀ, ਉਦੋਂ ਵੀ ਜਵਾਬ ਦਿੱਤਾ ਸੀ। ਕਿਸੇ ਵੀ ਲੜਾਈ ਦੇ ਵਿੱਚ ਜਦੋਂ ਕੋਈ ਲਲਕਾਰਦਾ ਆ, ਇੱਥੇ ਪੰਜਾਬ ਦੇ ਲੋਕ ਆਪ ਆਉਣਗੇ। ਇਹ ਲੈ ਜਾਣ ਤੇ ਠੀਕ ਆ, ਨਹੀਂ ਤੇ ਸਾਨੂੰ ਆਹ ਸਾਈਕਲ ਵੀ ਪੁੱਟਣੇ ਆਉਂਦੇ ਆ ਤੇ ਸਰਕਾਰ ਵੀ ਪੁੱਟਣੀ ਆਉਂਦੀ ਆ। ਧੰਨਵਾਦ।
ਦੇਖੋ ਜੀ, ਇਹ ਭਾਰਤ ਨਗਰ ਚੌਂਕ ਪੁਰਾਣੇ ਸਮੇਂ ਤੋਂ ਜਿਨ੍ਹਾਂ ਨੇ ਦੇਖਿਆ, ਵੈਸੇ ਆਹ ਜਿਹੜੀ ਹੋਣ ਵਾਲੀ ਪੀੜ੍ਹੀ ਇਹਨਾਂ ਨੂੰ ਤਾਂ ਘੱਟ ਪਤਾ ਜੇ। ਜਦੋਂ ਅਸੀਂ ਆਉਂਦੇ ਸੀ ਇੱਥੇ ਤੇ ਇੱਥੇ ਇੱਕ ਟੈਂਕ ਹੁੰਦਾ ਸੀ, ਇੱਕ ਸਾਡੇ ਫੌਜੀ ਨੌਜਵਾਨ ਦੀ ਇੱਥੇ ਫੋਟੋ ਲੱਗੀ ਸੀਗੀ, ਨਾਲ ਬੁੱਤ ਬਣਿਆ ਸੀ ਸ਼ਹੀਦ ਭੁਪਿੰਦਰ ਸਿੰਘ ਮੇਜਰ, ਜਿਹੜੇ ਜੰਗਾਂ ਲੜੀਆਂ ਜਿਨ੍ਹਾਂ ਨੇ, ਜਿਨ੍ਹਾਂ ਦੀ ਸਾਡੀ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡੀ ਕੁਰਬਾਨੀ ਆ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇਤਿਹਾਸ ਆ ਇੱਕ ਸਾਡੇ ਪੰਜਾਬ ਦਾ, ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਉਹਨੂੰ ਪਤਾ ਲੱਗੇ ਵੀ ਸਾਡੇ ਲਈ ਕੁਰਬਾਨੀਆਂ ਕਿਹਨਾਂ ਨੇ ਕੀਤੀਆਂ ਸੀ। ਇਹ ਜਿਹੜਾ ਇਤਿਹਾਸ ਆ ਸਾਡਾ, ਇਹਨੂੰ ਮਿਟਾਇਆ ਜਾ ਰਿਹਾ। ਜਦੋਂ ਜੇ ਤੁਸੀਂ ਇਹ ਅੱਜ ਚੌਂਕ ਬਣਾਉਣਾ ਹੀ ਆ ਸਰਕਾਰ ਨੇ, ਤਾਂ ਜਿਹੜਾ ਪੁਰਾਣਾ ਟੈਂਕ ਤੇ ਸਰਦਾਰ ਭੁਪਿੰਦਰ ਸਿੰਘ ਜੀ, ਮੇਜਰ ਭੁਪਿੰਦਰ ਸਿੰਘ ਜੀ ਜਿਨ੍ਹਾਂ ਦਾ ਬੁੱਤ ਸੀ ਪਹਿਲਾਂ ਇੱਥੇ, ਉਹਨਾਂ ਦਾ ਬੁੱਤ ਇੱਥੇ ਲਾਇਆ ਜਾਣਾ ਚਾਹੀਦਾ। ਅਸੀਂ ਪੀਏਸੀ ਕਮੇਟੀ ਨਾਲ ਸਾਡੇ ਬੈਂਸ ਸਾਹਿਬ ਖੜੇ ਨੇ, ਨਾਲ ਉਹਨਾਂ ਦੇ ਮੈਂਬਰ ਖੜੇ ਨੇ, ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਵੀ ਅਸੀਂ ਇਹਦੇ ਤੇ ਇੱਕ ਲੜਾਈ ਵਿੱਢਾਂਗੇ ਜੇ ਸਰਕਾਰ ਨੇ ਗੱਲ ਨਾ ਮੰਨੀ ਤੇ, ਕਿਉਂਕਿ ਅਸੀਂ ਆਪਣਾ ਵਿਰਸਾ ਖਰਾਬ ਨਹੀਂ ਹੋਣ ਦੇਣਾ, ਅਸੀਂ ਆਪਣੀਆਂ ਯਾਦਾਂ ਖਰਾਬ ਨਹੀਂ ਹੋਣ ਦੇਣੀਆਂ। ਕੱਲ ਸਾਡੇ ਬੱਚਿਆਂ ਨੂੰ ਕੀ ਪਤਾ ਲੱਗੂ ਵੀ ਸਾਡੇ ਲਈ ਲੜਿਆ ਕੌਣ ਸੀ? ਇਹ ਤੇ ਕੱਲ ਨੂੰ ਹੋਰ ਹੀ ਛਾਂਗੂ ਮਾਂਗੂ ਕੱਢੀ ਫਿਰਨਗੇ ਵੀ ਆਹ ਲੜੇ ਸੀਗੇ। ਅਸੀਂ ਉਹ ਨਹੀਂ ਦਿਖਾਉਣੇ। ਜੋ ਸਾਡੇ ਰੀਅਲ ਹੀਰੋ ਨੇ, ਜਿਨ੍ਹਾਂ ਨੇ ਸਾਡਾ ਪੰਜਾਬ, ਸਾਡਾ ਦੇਸ਼ ਆਜ਼ਾਦ ਕਰਾਇਆ, ਅਸੀਂ ਉਹਨਾਂ ਦੇ ਹੀ ਬੁੱਤ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਾਂਗੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇੱਥੇ ਬੁੱਤ ਲਵਾਇਆ ਜਾਵੇ ਤੇ ਨਾਲ ਟੈਂਕ ਖੜਾ ਜਾਵੇ।
ਅੱਛਾ, ਕੀ ਲੱਗਦਾ ਕਿ ਇਹ ਸਾਈਕਲ ਦੀ ਫੋਟੋ ਲੱਗੀ ਆ, ਕੀ ਕੀ ਲੱਗਦਾ ਕਿ ਤੁਹਾਨੂੰ ਵੀ ਹੋਰ ਵੀ ਚੀਜ਼ ਲੱਗ ਸਕਦੀ ਸੀ ਜਾਂ ਬੁੱਤ ਲੱਗਿਆ ਜਾ ਸਕਦਾ ਸੀ?
ਕੁੱਲ ਮਿਲਾ ਕੇ ਮੰਨ ਕੇ ਚੱਲੋ ਜੀ, ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਵਾ, ਹੌਲੀ ਹੌਲੀ ਕਾਬਜ਼ ਹੁੰਦੇ ਜਾ ਰਹੇ ਨੇ ਹਰੇਕ ਚੀਜ਼ ਤੇ। ਸਾਡੀਆਂ ਜ਼ਮੀਨਾਂ ਤੋਂ ਲੈ ਕੇ ਸਾਡੇ ਹਰ ਅਦਾਰਿਆਂ ਦੇ ਉੱਪਰ ਜਿਹੜਾ ਕਾਰਪੋਰੇਟ ਦਾ ਕਬਜ਼ਾ ਹੋ ਰਿਹਾ। ਸਾਡੇ ਇੱਥੋਂ ਤੱਕ ਕਿ ਆੜੇ ਚੌਂਕ ਆ, ਸਾਡੀਆਂ ਕਚਹਿਰੀਆਂ ਨੇ, ਇਹਨਾਂ ਤੇ ਵੀ ਕਾਰਪੋਰੇਟ ਦਾ ਕਬਜ਼ਾ ਸੀ।
ਅੱਛਾ, ਕੋਈ ਲੋਕਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਵੀ ਇਹ ਬੁੱਤ ਨੂੰ ਲਗਾਇਆ ਜਾਵੇ ਦੁਬਾਰਾ? ਕਿਉਂਕਿ ਪਹਿਲਾਂ ਇੱਥੇ ਸੀਗਾ, ਫਿਰ ਅੱਗੇ ਥੋੜਾ ਕਰਤਾ ਸੀ, ਕਾਲਜ ਦੇ ਕੋਲ ਚਲੇ ਗਿਆ ਸੀਗਾ ਤੇ ਉੱਥੇ ਵੀ ਚੱਕ ਦਿੱਤਾ, ਤੇ ਹੁਣ ਇਸ ਟਾਈਮ ਸਾਈਕਲ ਦੀ ਇੱਥੇ ਫੋਟੋ ਲਗਾਈ, ਮਤਲਬ ਫੋਟੋ ਲਗਾਈ ਗਈ ਉਹਦੀ।
ਹਾਂ, ਬੈਂਸ ਸਾਹਿਬ ਉਹਨਾਂ ਨੇ ਗੱਲਬਾਤ ਕੀਤੀ ਆ, ਇਹਨਾਂ ਦੀ ਗੱਲ ਹੋਈ ਆ ਉਹਨਾਂ ਨਾਲ, ਔਰ ਇਹ ਕਮੇਟੀ ਨੇ ਮੁੱਦਾ ਚੱਕਿਆ ਵਾ ਔਰ ਇਹਨਾਂ ਨੇ ਮੇਰਾ ਖਿਆਲ ਮੰਗ ਪੱਤਰ ਵੀ ਦਿੱਤਾ ਵਾ ਸਰਕਾਰ ਨੂੰ। ਇਹ ਕਾਫੀ ਦਿਨਾਂ ਤੋਂ ਲੜਾਈ ਲੜਦੇ ਆ ਰਹੇ ਨੇ ਇਹਦੀ। ਇਹ ਦੱਸੋ।